ਹਾਂਜੀ, ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ, ਅੱਜ ਗੱਲ ਕਰਨ ਜਾ ਰਹੇ ਹਾਂ ਜੋ ਇੱਕ ਸਕੀਮ ਹੈ ਚੱਲ ਰਹੀ ਹੈ ਪੰਜਾਬ ਦੇ ਵਿੱਚ, ਸੈਂਟਰ ਸਰਕਾਰ ਵੱਲੋਂ ਜਿਹੜੀ ਸਕੀਮ ਕੱਢੀ ਗਈ ਹੈ PM AWAS YOJNA, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੋ ਹਜ਼ਾਰ ਪੱਚੀ ਸਕੀਮ ਹੈ ਜਿਹੜੀ ਚੱਲ ਰਹੀ ਹੈ, ਜਿਹਨੂੰ ਪਿੰਡਾਂ ਦੇ ਵਿੱਚ ਆਪਾਂ ਕਮਰਿਆਂ ਵਾਲੇ ਫਾਰਮ ਜਾਂ ਕੱਚੇ ਕੋਠਿਆਂ ਵਾਲੇ ਫਾਰਮ ਵੀ ਕਹਿ ਦਿੰਦੇ ਆ। ਜਿਨ੍ਹਾਂ ਦੇ ਵੀ ਕੱਚੇ ਮਕਾਨ ਆ ਜਾਂ ਮਕਾਨ ਜਿਨ੍ਹਾਂ ਕੋਲ ਆਪਣਾ ਨਹੀਂ ਘਰ ਬਣਿਆ ਹੋਇਆ ਜਾਂ ਜਿਨ੍ਹਾਂ ਦੀਆਂ ਬਾਲਿਆਂ ਵਾਲੀਆਂ ਛੱਤਾਂ ਵਾ, ਕੋਈ ਵੀ ਕੱਚੇ ਮਕਾਨ ਆ, ਉਹਨਾਂ ਵਾਸਤੇ ਇਹ ਸਕੀਮ ਹੈ ਜਿਹੜੀ ਸੈਂਟਰ ਸਰਕਾਰ ਵੱਲੋਂ ਕੱਢੀ ਗਈ ਆ, ਜਿਹਦੇ ਵਿੱਚ ਉਹਨਾਂ ਨੂੰ ਆਪਣਾ ਪੱਕਾ ਘਰ ਬਣਾਉਣ ਵਾਸਤੇ ਸਰਕਾਰ ਵੱਲੋਂ ਜਿਹੜੇ ਤਿੰਨਾਂ ਕਿਸ਼ਤਾਂ ਦੇ ਵਿੱਚ ਪੈਸੇ ਦਿੱਤੇ ਜਾਣਗੇ। ਇਸ ਨੂੰ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਕਿ ਇਹ ਸਕੀਮ ਹੈ ਜਿਹੜੀ, ਆਪਾਂ ਇਸ ਦਾ ਲਾਭ ਕਿੱਦਾਂ ਲੈ ਸਕਦੇ ਹਾਂ। ਜਿਹੜੀ ਪਹਿਲਾਂ ਇਸ ਦੀ ਡੇਟ ਸੀ ਉਹ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਲਾਸਟ ਡੇਟ ਸੀ, ਪਰ ਹੁਣ ਜਿਹੜੀ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਵਾ, ਜੋ ਇਸ ਦੀ ਡੇਟ ਵਧਾ ਕੇ ਜੋ ਇਸ ਦੀ ਲਾਸਟ ਡੇਟ ਹੈ ਉਹ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਕਰ ਦਿੱਤੀ ਗਈ ਹੈ। ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਤੁਸੀਂ ਆਪਣੇ ਫਾਰਮ ਹੈ ਜਿਹੜੇ ਉਹ ਭਰ ਸਕਦੇ ਹੋ। ਪਹਿਲਾਂ ਜਿਹੜੇ ਫਾਰਮ ਆਪਾਂ ਭਰ ਕੇ ਜਾ ਕੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਉਣੇ ਪੈਂਦੇ ਸਨ, ਪਰ ਹੁਣ ਆਪਾਂ ਇਹ ਫਾਰਮ ਆਨਲਾਈਨ ਘਰੇ ਬੈਠ ਕੇ ਆਪਣੇ ਘਰੋਂ ਹੀ ਭਰ ਸਕਦੇ ਹਾਂ, ਕਿਤੇ ਵੀ ਜਾਣ ਦੀ ਆਪਾਂ ਨੂੰ ਜ਼ਰੂਰਤ ਨਹੀਂ। ਤੇ ਜਿਸ ਦੇ ਵੀ ਨਾਂ ਤੇ ਆਪਾਂ ਇਹ ਫਾਰਮ ਭਰਨਾ ਵਾ, ਜਿਹੜੇ ਵੀ ਆਪਾਂ ਘਰ ਦੇ ਮੈਂਬਰ ਨੂੰ ਬੈਨੀਫੀਸ਼ਰੀ ਰੱਖਣਾ ਵਾ, ਉਹਦਾ ਆਧਾਰ card, PAN card, voter card ਤੇ ਇੱਕ ਬੈਂਕ ਖਾਤੇ ਦੀ ਜਿਹੜੀ ਕਾਪੀ ਦੀ ਫੋਟੋ ਸਟੇਟ ਉਹ ਚਾਹੀਦੀ ਹੈ। ਸੋ ਬਾਕੀ ਸਾਰੇ ਪਰਿਵਾਰ ਦੇ ਜਿੰਨੇ ਵੀ ਆਪਣੇ ਘਰ ਦੇ ਵਿੱਚ ਜੀ ਆ, ਉਹਨਾਂ ਦੇ ਆਧਾਰ ਕਾਰਡ ਚਾਹੀਦੇ ਆ। ਇਹ ਡਾਕੂਮੈਂਟ ਲਾ ਕੇ ਆਪਾਂ ਫਾਰਮ ਭਰ ਸਕਦੇ ਆ। ਜਿੱਥੇ ਆਪਣਾ ਘਰ ਵਾ, ਉਸ ਘਰ ਦੀ ਰਜਿਸਟਰੀ ਚਾਹੀਦੀ ਆ। ਜੇ ਰਜਿਸਟਰੀ ਨਹੀਂ ਹੈਗੀ, ਲਾਲ ਲਕੀਰ ਦੇ ਅੰਦਰ ਥਾਂ ਆਉਂਦਾ ਵਾ, ਤੇ ਆਪਾਂ ਨਕਸ਼ਾ ਵਾ ਜਿਹੜਾ ਉਹ ਅਪਲੋਡ ਕਰ ਸਕਦੇ ਆ। ਇੱਕ ਇਹਦੇ ਵਿੱਚ ਹੋਰ ਕਿ ਜੋ ਪਹਿਲਾਂ ਨਰੇਗਾ ਕਾਰਡ ਦੀ ਰੱਖਿਆ ਗਿਆ ਸੀ ਆਪਸ਼ਨ ਕਿ ਨਰੇਗਾ ਕਾਰਡ ਦਾ ਤੁਸੀਂ ਇਹਦੇ ਵਿੱਚ ਭਰਨਾ ਵਾ, ਨੰਬਰ ਉਹ ਚਾਹੀਦਾ ਵਾ, ਉਹ ਹੁਣ ਸਰਕਾਰ ਵੱਲੋਂ ਜਿਹੜੀ ਉਹ ਮਤਲਬ ਆਪਸ਼ਨ ਹੈ ਉਹ ਕੱਟ ਕਰ ਦਿੱਤੀ ਗਈ ਹੈ। ਨਰੇਗਾ ਕਾਰਡ ਦੀ ਵੀ ਕੋਈ ਜ਼ਰੂਰਤ ਨਹੀਂ। ਜੇ ਨਰੇਗਾ ਕਾਰਡ ਤੁਹਾਡੇ ਕੋਲ ਨਹੀਂ ਹੈਗਾ ਤਾਂ ਵੀ ਤੁਸੀਂ ਇਹ ਫਾਰਮ ਹੈ ਜਿਹੜਾ ਭਰ ਸਕਦੇ ਹੋ। ਆਨਲਾਈਨ ਫਾਰਮ ਆਪਣੇ ਘਰੋਂ ਆਪਣੇ ਮੋਬਾਈਲ ਫੋਨ ਤੋਂ ਸਬਮਿਟ ਕਰ ਸਕਦੇ ਹੋ। ਜਦੋਂ ਤੁਹਾਡਾ ਫਾਰਮ ਸਬਮਿਟ ਹੋ ਜਾਵੇਗਾ, ਫਿਰ ਜਿਹੜਾ ਸਰਵੇਅਰ ਹੈ ਤੁਹਾਡੇ ਘਰ ਵਿੱਚ ਸਰਵਾ ਕਰਨ ਲਈ ਆਉਣਗੇ ਸਰਕਾਰ ਵੱਲੋਂ। ਫਿਰ ਜੇ ਤੁਹਾਡਾ ਉਹ ਪਾਸ ਹੁੰਦਾ ਵਾ, ਵਾਕਈ ਤੁਸੀਂ ਯੋਗ ਪਾਏ ਜਾਂਦੇ ਹੋ ਕਿ ਤੁਹਾਨੂੰ ਮਕਾਨ ਬਣਾਉਣ ਦੀ ਜ਼ਰੂਰਤ ਹੈ ਜਾਂ ਤੁਹਾਡਾ ਕੱਚਾ ਘਰ ਹੈ ਜਾਂ ਬਾਲਿਆਂ ਵਾਲੀਆਂ ਛੱਤਾਂ ਜਾਂ ਤੁਹਾਡੇ ਕੋਲ ਘਰ ਅਵੇਲੇਬਲ ਨਹੀਂ ਹੈ, ਤਾਂ ਤੁਹਾਨੂੰ ਇਹ ਤਿੰਨਾਂ ਕਿਸ਼ਤਾਂ ਦੇ ਵਿੱਚ ਸਰਕਾਰ ਵੱਲੋਂ ਜਿਹੜਾ ਘਰ ਬਣਾਉਣ ਵਾਸਤੇ ਪੈਸੇ ਦਿੱਤੇ ਜਾਣਗੇ। ਸੋ ਇਹ ਸਕੀਮ ਹੈ, ਫਾਰਮ ਕਿੱਦਾਂ ਭਰਨਾ ਹੈ, ਆਨਲਾਈਨ ਤੁਸੀਂ ਕਿੱਦਾਂ ਅਪਲਾਈ ਕਰ ਸਕਦੇ ਹੋ, ਉਹ ਵੀ ਤੁਹਾਨੂੰ ਜਿਹੜੀ ਅਗਲੀ ਵੀਡੀਓ ਇੱਕ ਬਣਾ ਕੇ ਉਹਦੇ ਵਿੱਚ ਸਾਰਾ ਇਹ ਦੱਸਾਂਗੇ ਕਿ ਆਨਲਾਈਨ ਸਾਈਟ ਤੋਂ ਤੁਸੀਂ ਕਿੱਦਾਂ ਜਾ ਕੇ ਫਾਰਮ ਭਰ ਸਕਦੇ ਹੋ, ਕੀ ਕੀ ਡਾਕੂਮੈਂਟ ਲੱਗਣੇ ਆ, ਕਿੱਥੇ ਤੁਸੀਂ ਅਪਲਾਈ ਕਰਨਾ ਵਾ। ਜੇ ਤੁਸੀਂ ਚਾਹੁੰਦੇ ਹੋ ਕੋਈ ਵੀਡੀਓ ਅੱਗੇ ਬਣਾ ਕੇ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ ਤਾਂ ਕਿ ਤੁਸੀਂ ਘਰੇ ਬੈਠੇ ਫਾਰਮ ਭਰ ਲਓ, ਤਾਂ ਇਹ ਜੋ ਸਾਡਾ YouTube channel ਹੈ ਇਹਨੂੰ ਸਬਸਕ੍ਰਾਈਬ ਕਰ ਲਓ ਤੇ ਨੋਟੀਫਿਕੇਸ਼ਨ ਦਾ ਜਿਹੜਾ ਬਟਨ ਹੈ ਉਹਨੂੰ ਔਨ ਕਰ ਲਓ, ਤਾਂ ਕਿ ਜਦੋਂ ਅਗਲੀ ਵੀਡੀਓ ਹੁਣ ਇੱਕ ਅੱਧੇ ਦਿਨ ਵਿੱਚ ਪਾਈ ਜਾਊਗੀ ਬਣਾ ਕੇ ਕਿ ਕਿੱਦਾਂ ਤੁਸੀਂ ਫਾਰਮ ਆਨਲਾਈਨ ਭਰਨਾ, ਤੁਹਾਨੂੰ ਸਾਰਾ ਨਾਲ ਨਾਲ ਦੱਸਿਆ ਜਾਊਗਾ। ਉਸ ਤੋਂ ਵੇਖ ਕੇ ਤੁਸੀਂ ਘਰੇ ਬੈਠੇ ਆਪਣਾ ਫਾਰਮ ਹੈ ਜਿਹੜਾ ਆਨਲਾਈਨ ਉਹ ਭਰ ਸਕਦੇ ਹੋ। ਸਾਡੇ ਚੈਨਲ YouTube channel ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਉਹ ਵੀਡੀਓ ਜਦੋਂ ਅਸੀਂ ਅਪਲੋਡ ਕਰੀਏ, ਉਹ ਤੁਹਾਡੇ ਕੋਲ ਫਿਰ ਪਹੁੰਚ ਜਾਵੇ, ਤੁਸੀਂ ਵੇਖ ਕੇ ਉਹ ਫਾਰਮ ਹੈ ਜਿਹੜਾ ਆਪਣਾ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਲਾਸਟ ਡੇਟ ਹੈ, ਉਸ ਤੋਂ ਪਹਿਲਾਂ ਪਹਿਲਾਂ ਭਰ ਸਕਦੇ ਹੋ। ਕੋਈ ਵੀ ਜਿਹੜਾ ਲੋੜਵੰਦ ਪਰਿਵਾਰ ਹੈ, ਉਹ ਇਸ ਜਿਹੜੀ ਸਹੂਲਤ ਹੈ ਸਰਕਾਰ ਵੱਲੋਂ ਦਿੱਤੀ ਜਾ ਰਹੀ, ਉਸ ਤੋਂ ਵਾਂਝਾ ਨਾ ਰਹਿ ਜਾਵੇ। ਜਿਹਦੇ ਕੋਲ ਆਪਣਾ ਘਰ ਨਹੀਂ ਹੈ ਜਾਂ ਕੱਚਾ ਘਰ ਹੈ ਜਿਹਦਾ, ਲੋੜਵੰਦ ਪਰਿਵਾਰ ਕੋਈ ਵੀ ਇਸ ਸਹੂਲਤ ਤੋਂ ਵਾਂਝਾ ਨਾ ਰਵੇ, ਕਿਉਂਕਿ ਕਈ ਵਾਰ ਸਾਨੂੰ ਪਿੰਡਾਂ ਦੇ ਵਿੱਚ ਪਤਾ ਨਹੀਂ ਲੱਗਦਾ। ਸੋ ਇਸੇ ਕਰਕੇ ਵੀਡੀਓ ਬਣਾਈ ਗਈ ਹੈ ਕਿ ਤੁਹਾਨੂੰ ਸਾਰਾ ਪਤਾ ਲੱਗ ਜਾਵੇ ਕਿ ਇਹ ਸਕੀਮ ਚੱਲ ਰਹੀ ਹੈ ਤੇ ਕਿੰਨੀ ਲਾਸਟ ਡੇਟ ਹੈ, ਕਿੱਦਾਂ ਫਾਰਮ ਭਰਨਾ, ਉਹ ਤੁਹਾਨੂੰ ਅਗਲੀ ਵੀਡੀਓ ਵਿੱਚ ਸਾਰੀ ਜਾਣਕਾਰੀ ਦਵਾਂਗੇ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।